ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Des Punjab Television, ਮੈਂ harmailpreet। ਇਸ ਇਲਾਕੇ ਦੇ ਵਿੱਚ ਸਿਹਤ ਸੰਬੰਧੀ ਸੇਵਾਵਾਂ, ਖਾਸ ਤੌਰ ਤੇ ਅੱਖਾਂ ਦੇ ਇਲਾਜ ਦੀਆਂ ਸੇਵਾਵਾਂ ਦੇਣ ਲਈ ਇੱਕ ਮਹੱਤਵਪੂਰਨ ਸੰਸਥਾ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੀ ਹੈ। ਇਹ ਸੰਸਥਾ ਹੈ ਮਾਤਾ ਅਮਰ ਕੌਰ ਵਿਵੇਕ ਚੈਰੀਟੇਬਲ ਸੁਸਾਇਟੀ। ਇਸ ਵੱਲੋਂ ਅੱਖਾਂ ਦਾ ਇੱਕ ਹਸਪਤਾਲ ਜੈਤੋ ਵਿਖੇ ਚਲਾਇਆ ਜਾ ਰਿਹਾ ਹੈ, ਜਿੱਥੇ ਹੁਣ ਤੱਕ ਹਜ਼ਾਰਾਂ ਜਿਹੜੇ ਮਰੀਜ਼ ਅੱਖਾਂ ਦੇ, ਉਹਨਾਂ ਦੇ ਆਪਰੇਸ਼ਨ ਕੀਤੇ ਜਾ ਚੁੱਕੇ ਹੈ, ਉਹਨਾਂ ਦਾ ਇਲਾਜ ਕੀਤਾ ਜਾ ਚੁੱਕਾ ਹੈ। ਕੈਂਪ ਜਿਹੜੇ ਆ ਲਗਾਤਾਰ ਲੱਗਦੇ ਰਹਿੰਦੇ ਨੇ, ਮੈਗਾ ਕੈਂਪ ਵੀ ਲੱਗਦੇ ਨੇ, ਛੋਟੇ ਕੈਂਪ ਵੀ ਲੱਗਦੇ ਨੇ ਤੇ ਹਸਪਤਾਲ ਦੇ ਵਿੱਚ ਰੋਜ਼ਾਨਾ ਵੀ ਜਿਹੜੀਆਂ ਮਰੀਜ਼ਾਂ ਨੂੰ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਪੰਦਰਾਂ ਤਰੀਕ ਨੂੰ, ਯਾਨੀ ਕਿ ਪੰਦਰਾਂ ਫਰਵਰੀ ਨੂੰ ਵੀ ਇੱਕ ਕੈਂਪ ਲਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਮਰੀਜ਼ਾਂ ਦਾ ਇਲਾਜ ਕੀਤਾ ਜਾਊਗਾ, ਕਿਸ ਤਰ੍ਹਾਂ ਦੀਆਂ ਹੋਰ ਜ਼ਰੂਰਤਾਂ ਹੋਣਗੀਆਂ, ਕੀ ਹਦਾਇਤਾਂ ਨੇ, ਇਹਦੇ ਬਾਰੇ ਵੀ ਗੱਲ ਕਰ ਕਰਾਂਗੇ। ਹਸਪਤਾਲ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਮੇਰੇ ਨਾਲ ਮਾਤਾ ਅਮਰ ਕੌਰ ਚੈਰੀਟੇਬਲ ਸੁਸਾਇਟੀ ਦੇ ਮੁਖੀ ਸੰਤ ਰਿਸ਼ੀ ਰਾਮ ਜੀ ਨੇ। ਰਿਸ਼ੀ ਰਾਮ ਜੀ, ਸਵਾਗਤ ਹੈ।
ਸਵਾਗਤ, ਧੰਨਵਾਦ
ਬਾਬਾ ਜੀ। ਥੋੜ੍ਹਾ ਜਿਹਾ ਆਪਾਂ ਕੈਂਪ ਬਾਰੇ ਗੱਲ ਕਰਨ ਤੋਂ ਪਹਿਲਾਂ ਹਸਪਤਾਲ ਬਾਰੇ ਮੈਂ ਜਾਣਕਾਰੀ ਦੇਣਾ ਚਾਹਾਂਗਾ ਸਾਡੇ ਦਰਸ਼ਕਾਂ ਨੂੰ, ਜਿਨ੍ਹਾਂ ਨੂੰ ਹੁਣ ਤੱਕ ਇਸ ਹਸਪਤਾਲ ਬਾਰੇ ਨਹੀਂ ਪਤਾ, ਵੈਸੇ ਤਾਂ ਸਾਰਿਆਂ ਨੂੰ ਪਤਾ ਹੈ।
ਜੀ। ਜੀ।
ਸੋ ਥੋੜ੍ਹਾ ਜਿਹਾ ਦੱਸੋ ਕਿ ਹਸਪਤਾਲ ਜਿਹੜਾ ਕਦੋਂ ਤੋਂ ਕੰਮ ਕਰ ਰਿਹਾ ਔਰ ਕੀ ਕੀ ਸੇਵਾਵਾਂ ਜਿਹੜੀਆਂ ਹਸਪਤਾਲ ਦੇ ਵਿੱਚ ਦਿੱਤੀਆਂ ਜਾਂਦੀਆਂ।
ਇਹ ਜਿਹੜਾ ਆਪਣਾ ਹਸਪਤਾਲ ਹੈ ਮਾਤਾ ਅਮਰ ਕੌਰ ਵਿਵੇਕ ਚੈਰੀਟੇਬਲ ਹਸਪਤਾਲ, ਇਹ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਜੀ।
ਜੀ, ਜੀ।
ਸੰਤ ਬਾਬਾ ਕਰਨੈਲ ਦਾਸ ਜੀ ਮਹਾਰਾਜ ਜਲਾਲ ਵਾਲੇ, ਉਹਨਾਂ ਨੇ ਇਹ ਹਸਪਤਾਲ ਦੀ ਸ਼ੁਰੂਆਤ ਕੀਤੀ ਸੀ।
ਹੂੰ ਬਾਈ ਸਾਲ ਹੋ ਗਏ ਜੀ।
ਹਾਂਜੀ, ਅਤੇ ਉਸ ਤੋਂ ਲੈ ਕੇ ਲਗਾਤਾਰ ਜਿਹੜਾ ਕੰਟੀਨਿਊ ਇਹ ਸੇਵਾ ਕਰ ਰਹੇ ਜੀ।
ਜੀ। ਹੂੰ ਅੱਛਾ, ਕਿਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਇੱਥੇ?
ਇੱਥੇ ਆਪਣੇ ਕੋਲੇ ਅੱਖਾਂ ਦਾ ਜਿਹੜਾ ਇਲਾਜ ਉਹ ਪੂਰਾ ਇਲਾਜ ਹੈਗਾ।
ਜੀ।
ਅੱਖਾਂ ਦੇ ਵਿੱਚ ਜਿਹੜੇ ਆਪਾਂ ਲੈਂਜ ਪਾਏ ਜਾਂਦੇ ਆ ਜਾਂ ਅੱਖਾਂ ਦੀਆਂ ਕੋਈ ਹੋਰ ਵੀ ਬਿਮਾਰੀਆਂ, ਕੋਈ ਸਕੈਂਟ ਹੈਗਾ ਜਾਂ ਕੋਈ ਕਾਲਾ ਪੀਲੀ ਕਾਲਾ ਮੋਤੀਆ ਹੈਗਾ, ਉਹ ਜਿਹੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ।
ਹੂੰ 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 ਜੀ, ਜੀ ਜੀ। ਅੱਛਾ, ਤੇ ਡਾਕਟਰਾਂ ਦਾ ਕੀ ਪ੍ਰਬੰਧ ਕਰਦੇ ਹੋ? ਡਾਕਟਰ ਤੁਸੀਂ ਹਾਇਰ ਕਰਦੇ ਹੋ ਜਾਂ ਪਰਮਾਨੈਂਟ ਡਾਕਟਰ ਇੱਥੇ?
ਡਾਕਟਰ ਆਪਣੇ ਕੋਲ ਪਰਮਾਨੈਂਟ ਹੈ ਜੀ।
ਜੀ। ਅੱਛਾ, ਕੈਂਪ ਜਿਹੜਾ ਪੰਦਰਾਂ ਤਰੀਕ ਨੂੰ ਲੱਗ ਰਿਹਾ, ਉਹਦੇ ਬਾਰੇ ਥੋੜ੍ਹਾ ਦੱਸੋ।
ਪੰਦਰਾਂ ਤਰੀਕ ਦਾ ਕੈਂਪ ਜਿਹੜਾ ਹੈਗਾ, ਇਹ ਸਾਡੇ ਜਰਨੈਲ ਸਿੰਘ ਜੀ ਬਰਾੜ ਹੈ, ਦਿੱਲੀ ਤੋਂ ਬਾਹਰ ਰਹਿੰਦੇ ਨੇ, ਉਹਨਾਂ ਦੇ ਪਰਿਵਾਰ ਵੱਲੋਂ ਹੈ, ਸਰਦਾਰ ਜਰਨੈਲ ਸਿੰਘ ਜੀ ਬਰਾੜ ਅਤੇ ਉਹਨਾਂ ਦੇ ਘਰੋਂ ਬੀਬੀ ਰਾਜ ਮਹਿੰਦਰ ਕੌਰ ਬਰਾੜ, ਉਹ ਹਰ ਸਾਲ ਇੱਥੇ ਆ ਕੇ ਜਿਹੜਾ ਕੈਂਪ ਲਾ ਕੇ ਜਾਂਦੇ ਨੇ।
ਜੀ। ਹੂੰ ਜੀ ਜੀ। ਹੂੰ
ਇਸ ਵਾਰ ਵੀ ਕਾਫੀ ਵੱਡੇ ਪੱਧਰ 'ਤੇ ਉਹ ਕੈਂਪ ਲਾ ਰਹੇ ਹੈ, ਦੋ ਢਾਈ ਸੌ ਦੇ ਕਰੀਬ ਜਿਹੜੇ ਲੈਂਜ ਪਾਏ ਜਾਣਗੇ ਅਤੇ ਉਹ ਸੇਵਾ ਇਸ ਵਾਰ ਕਰ ਰਹੇ ਨੇ ਪੰਦਰਾਂ ਫਰਵਰੀ ਨੂੰ।
ਜੀ। ਹੂੰ ਅੱਛਾ, ਪੰਦਰਾਂ ਤਰੀਕ ਨੂੰ ਹੀ ਚੈੱਕਅਪ ਹੋਏਗਾ ਇੱਕੋ ਦਿਨ?
ਹਾਂਜੀ, ਪੰਦਰਾਂ ਫਰਵਰੀ ਨੂੰ ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਚੈੱਕ ਕਰਾਂਗੇ।
ਜੀ।
ਉਹਦੇ ਵਿੱਚ ਜਿੰਨੇ ਵੀ ਗਰੀਬ ਲੋਕ ਜਾਂ ਲੋੜਵੰਦ ਹੋਣਗੇ, ਉਹਨਾਂ ਨੂੰ ਸਿਲੈਕਟ ਕਰਕੇ ਉਹਨਾਂ ਨੂੰ ਫਿਰ ਟਾਈਮ ਦਿੱਤਾ ਜਾਊਗਾ, ਪੰਜਾਹ ਪੰਜਾਹ ਕਰਕੇ ਰੋਜ਼ਾਨਾ ਉਹਨਾਂ ਦੇ ਲੈਂਜ ਪਾਏ ਜਾਣਗੇ।
ਹੂੰ ਜੀ ਜੀ ਜੀ। ਅੱਛਾ ਬਾਬਾ ਜੀ, ਜਦੋਂ ਅਸੀਂ ਅੱਖਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਲੋਕਾਂ ਨੂੰ ਤਾਂ ਦਵਾਈਆਂ ਦੀ ਲੋੜ ਹੀ ਹੁੰਦੀ ਹੈ, ਬਹੁਤ ਲੋਕਾਂ ਨੂੰ ਆਪਰੇਸ਼ਨ ਦੀ ਲੋੜ ਹੁੰਦੀ ਹੈ, ਲੈਂਸ ਪਾਉਣ ਦੀ ਲੋੜ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਫਿਰ ਅੱਗੋਂ ਗੱਲ ਆ ਜਾਂਦੀ ਹੈ ਕਿ ਕੁਛ ਲੋਕਾਂ ਨੂੰ ਅੱਜ ਕੱਲ੍ਹ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ, ਸ਼ੂਗਰ ਹੈ, ਬੀ ਪੀ ਹੈ, ਉਹਨਾਂ ਦੇ ਆਪਰੇਸ਼ਨ ਨਹੀਂ ਆਮ ਤੌਰ 'ਤੇ ਕੀਤੇ ਜਾਂਦੇ, ਤਾਂ ਉਹਨਾਂ ਦਾ ਫਿਰ ਕਿੱਦਾਂ ਕੀਤਾ ਜਾਂਦਾ?
ਹਾਂਜੀ। ਉਹਨਾਂ ਨੂੰ ਨਾਲ ਮੈਡੀਸਨ ਦਿੱਤੀ ਜਾਂਦੀ ਹੈ ਜੀ, ਦਵਾਈ ਪਾਉਣ ਵਾਸਤੇ ਦਿੱਤੀ ਜਾਂਦੀ ਹੈ।
ਜੀ।
ਜਦੋਂ ਉਹਨਾਂ ਦਾ ਸ਼ੂਗਰ ਕੰਟਰੋਲ ਹੋ ਜਾਂਦਾ ਜਾਂ ਬੀ ਪੀ ਕੰਟਰੋਲ ਹੋ ਜਾਂਦਾ ਤਾਂ ਉਹਨਾਂ ਦਾ ਫਿਰ ਆਪਰੇਟ ਕੀਤਾ ਜਾਂਦਾ।
ਜੀ ਜੀ।
ਹਾਂਜੀ।
ਕਿਸ ਕਿਸ ਤਰ੍ਹਾਂ ਦੇ ਮਰੀਜ਼ਾਂ ਦਾ ਆਪਰੇਟ ਕਰਦੇ ਹੋ ਤੁਸੀਂ?
ਨਾਰਮਲੀ ਤਾਂ ਜਿਨ੍ਹਾਂ ਦੇ ਚਿੱਟਾ ਮੋਤੀਆ ਹੁੰਦਾ, ਜਿਹਨੂੰ ਆਪਾਂ ਸਫੇਦ ਮੋਤੀਆ ਕਹਿ ਦਿੰਦੇ ਹਾਂ, ਉਹਦਾ ਆਪਰੇਸ਼ਨ ਹੁੰਦਾ।
ਜੀ ਜੀ।
ਬਾਕੀ ਕਈਆਂ ਦੇ ਜ਼ਿਆਦਾ ਜਿਹੜਾ ਮੋਤੀਆ ਵੱਧ ਜਾਂਦਾ, ਉਹਨੂੰ ਗਲੂਕੋਮਾ ਕਹਿ ਦਿੰਦੇ ਆ, ਕਾਲਾ ਮੋਤੀਆ ਹੁੰਦਾ, ਉਹਦਾ ਆਪਰੇਸ਼ਨ ਹੁੰਦਾ।
ਹੂੰ ਹੂੰ
ਕਈਆਂ ਦੇ ਨਖੂਨਾ ਆ ਜਾਂਦਾ, ਮਾਸ ਆ ਜਾਂਦਾ, ਉਹਦਾ ਵੀ ਆਪਰੇਸ਼ਨ ਹੋ ਜਾਂਦਾ।
ਹੂੰ
ਇਸ ਤਰ੍ਹਾਂ ਦੇ ਆਪਰੇਸ਼ਨ ਜਿਹੜੇ ਸਾਰੇ ਇੱਥੇ ਕੀਤੇ ਜਾਂਦੇ।
ਜੀ। ਹੂੰ ਸੋ ਮਰੀਜ਼ਾਂ ਦੀ ਇੱਕ ਹੋਰ ਮਹੱਤਵਪੂਰਨ ਚੀਜ਼ ਹੁੰਦੀ ਹੈ ਕਿ ਜਦੋਂ ਹਸਪੀਟਲ ਜਾਣਾ ਹੈ, ਦੋ ਚਾਰ ਦਿਨ ਅਗਰ ਉੱਥੇ ਰਹਿਣਾ ਵੀ ਹੈ, ਤਾਂ ਫਿਰ ਉੱਥੇ ਰਹਿਣ ਸਹਿਣ ਦਾ ਕਿੱਦਾਂ ਹੋਏਗਾ, ਮਰੀਜ਼ ਦੇ ਨਾਲ ਕਿਸੇ ਨੂੰ ਆਉਣ ਦੀ ਜ਼ਰੂਰਤ ਹੈ ਕਿ ਨਹੀਂ ਹੈ, ਇਹਦੇ ਬਾਰੇ ਕੀ ਤੁਹਾਡੀਆਂ ਹਦਾਇਤਾਂ ਹੁੰਦੀਆਂ ਨੇ?
ਹਾਂਜੀ, ਮਰੀਜ਼ ਦੇ ਨਾਲ ਇੱਕ ਵਾਰਸ ਦੀ ਜ਼ਰੂਰਤ ਹੁੰਦੀ ਹੈ।
ਜੀ
ਬਾਕੀ ਉਹਨਾਂ ਦੇ ਰਹਿਣ ਦਾ ਪ੍ਰਬੰਧ, ਉਹਨਾਂ ਦੇ ਖਾਣੇ ਦਾ ਪ੍ਰਬੰਧ, ਉਹ ਸਾਰਾ ਸਾਡੀ ਸੁਸਾਇਟੀ ਵੱਲੋਂ ਕੀਤਾ ਜਾਂਦਾ।
ਜੀ। ਜਾਣੀ ਰਹਿਣ ਦੇ ਪ੍ਰਬੰਧ ਤੋਂ ਖਾਣਾ ਉਹਨਾਂ ਨੂੰ ਫ੍ਰੀ ਮਿਲੇਗਾ ਲੰਗਰ ਦੇ ਵਿੱਚੋਂ, ਉਹ ਤਾਂ ਹਰ ਰੋਜ਼ ਮਿਲਦਾ ਇੱਥੇ।
ਬਿਲਕੁਲ ਜੀ, ਹਾਂਜੀ ਹਾਂਜੀ।
ਪਰ ਇਹਦੇ ਨਾਲ ਕਈ ਲੋਕ ਆਪਣਾ ਲੀੜੇ ਕੱਪੜੇ ਬਿਸਤਰੇ ਵੀ ਨਾਲ ਲੈ ਕੇ ਆਉਂਦੇ ਨੇ, ਤਾਂ ਅਜਿਹੀ ਕੋਈ ਜ਼ਰੂਰਤ ਹੁੰਦੀ ਹੈ?
ਨਹੀਂ, ਇਸ ਦੀ ਲੋੜ ਨਹੀਂ, ਆਪਣੇ ਕੋਲ ਬਿਸਤਰੇ ਵੀ ਹੈਗੇ ਆ, ਸਾਰਾ ਪ੍ਰਬੰਧ ਹੈਗਾ, ਕੋਈ ਚੀਜ਼ ਨਾਲ ਲਿਆਉਣ ਦੀ ਲੋੜ ਨਹੀਂ।
ਜੀ ਜੀ ਜੀ।
ਮਰੀਜ਼ ਸਿਰਫ ਆਪਣੇ ਬਸਤਰ ਜਿਹੜੇ ਸਾਫ਼ ਕ ਪਾ ਕੇ ਆਵੇ, ਕੇਸੀ ਇਸ਼ਨਾਨ ਕਰਕੇ ਆਵੇ, ਸਾਫ਼ ਸੁਥਰਾ ਜਿਹੜਾ ਮਰੀਜ਼ ਜਿਹੜਾ ਉਹ ਆਵੇ, ਨਾਲ ਉਹਦੇ ਇੱਕ ਵਾਰਸ ਹੋਵੇ, ਇੱਕ ਨਾਲ ਉਹਦੀ ਕੋਈ ਪਹਿਚਾਣ, ਕੋਈ ਵੋਟਰ ਕਾਰਡ ਜਾਂ ਆਧਾਰ ਕਾਰਡ ਹੋਵੇ।
ਹੂੰ ਜੀ ਹੂੰ ਜੀ ਜੀ। ਅੱਛਾ, ਫਿਰ ਇਸ ਤਰ੍ਹਾਂ ਦੇ ਮਰੀਜ਼ਾਂ ਨੂੰ ਕਿੰਨੇ ਦਿਨ ਰਹਿਣਾ ਪੈਂਦਾ? ਇੱਕ ਵਾਰੀ ਤਾਂ ਮੇਰੇ ਖਿਆਲ ਚੈੱਕਅਪ ਕਰਨ ਤੋਂ ਬਾਅਦ ਚਲਾ ਜਾਏਗਾ ਉਹ।
ਇੱਕ ਹਾਂਜੀ, ਇੱਕ ਦਿਨ ਰੱਖਦੇ ਹਾਂ ਅਸੀਂ, ਲੈਂਜ ਪਾ ਕੇ ਫਿਰ ਇੱਕ ਦਿਨ ਉਹਨੂੰ ਰੱਖਦੇ ਹਾਂ, ਦੂਸਰੇ ਦਿਨ ਉਹਨੂੰ ਚੈੱਕ ਕਰਕੇ ਫਿਰ ਉਹਨੂੰ ਛੁੱਟੀ ਦਿੰਦੇ ਹਾਂ।
ਜੀ। ਅੱਛਾ, ਮਤਲਬ ਨਹੀਂ ਉਹ ਮਤਲਬ ਪੰਦਰਾਂ ਤਰੀਕ ਨੂੰ ਅਗਰ ਚੈੱਕਅਪ ਲਈ ਆਉਂਦਾ ਉਹਦੀ ਉਹਦਾ ਨੰਬਰ ਲੱਗ ਜਾਏਗਾ ਕਿ ਤੁਸੀਂ ਫਲਾਂ ਤਰੀਕ ਨੂੰ ਆਉਣਾ, ਫਿਰ ਤਾਂ ਉਸ ਦਿਨ ਚਲਾ ਜਾਏਗਾ ਪੰਦਰਾਂ ਤਰੀਕ ਨੂੰ, ਫਿਰ ਉਸ ਦਿਨ ਤੀਹ ਤਰੀਕ ਨੂੰ ਆਏਗਾ, ਇੱਕ ਦਿਨ ਰਹੇਗਾ, ਫਿਰ ਅਗਲੇ ਦਿਨ ਚਲਾ ਜਾਏਗਾ।
ਹਾਂਜੀ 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 ਹਾਂਜੀ।
ਜੀ, ਹੋਰ ਕੁਛ ਤੁਸੀਂ ਕਹਿਣਾ ਚਾਹੋਗੇ?
ਬਾਕੀ ਬਾਬਾ ਜੀ ਜਿਹੜੇ ਸਾਡੇ ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲੇ, ਉਹਨਾਂ ਦਾ ਇੱਕ ਇਹੀ ਏਮ ਸੀਗਾ ਕਿ ਆਪਾਂ ਬਜ਼ੁਰਗਾਂ ਦੀ ਸੇਵਾ ਕਰਨੀ ਹੈ।
ਜੀ।
ਔਰ ਸੇਵਾ ਭਾਵਨਾ ਨੂੰ ਲੈ ਕੇ ਮਾਤਾ ਅਮਰ ਕੌਰ ਜੀ, ਜੋ ਬਾਬਾ ਜੀ ਦੇ ਭੂਆ ਜੀ ਲੱਗਦੇ ਸੀ, ਉਹਨਾਂ ਨੇ ਗਿਆਰਾਂ ਏਕੜ ਜ਼ਮੀਨ ਦਿੱਤੀ ਹੈ।
ਹੂੰ ਜੀ
ਅਤੇ ਬਜ਼ੁਰਗਾਂ ਦੀ ਸੇਵਾ ਦੀ ਵਾਸਤੇ ਹੀ ਇਹ ਜਿਹੜਾ ਹੈਗਾ ਹਸਪਤਾਲ ਬਣਾਇਆ।
ਜੀ।
ਔਰ ਫ੍ਰੀ, ਬਿਲਕੁਲ ਮੈਡੀਸਨ ਫ੍ਰੀ ਦਿੱਤੀ ਜਾਂਦੀ ਹੈ, ਚੈੱਕਅਪ ਫ੍ਰੀ ਕੀਤਾ ਜਾਂਦਾ।
ਹੂੰ ਜੀ।
ਚਾਰ ਡਾਕਟਰ ਆਪਣੇ ਕੋਲ ਹੈਗੇ ਆ ਇੱਥੇ, ਸਰਜਨ ਹੈ ਚਾਰੇ, ਬਹੁਤ ਵਧੀਆ ਵੈਲ ਕੁਆਲੀਫਾਈਡ ਹੈ ਔਰ ਵਧੀਆ ਜਿਹੜੇ ਲੈਂਜ ਪਾਏ ਜਾਂਦੇ ਆ, ਮਰੀਜ਼ਾਂ ਦੀ ਸੇਵਾ ਕੀਤੀ ਜਾਂਦੀ।
ਹੂੰ। ਅੱਛਾ, ਹੁਣ ਤੱਕ ਇਹਨਾਂ ਬਾਈ ਸਾਲਾਂ 'ਚ ਕਿੰਨੇ ਕੁ ਮਰੀਜ਼ ਲਾਭ ਲੈ ਚੁੱਕੇ ਆ?
ਜਿਹੜਾ ਰੂਟੀਨ ਚੈੱਕਅਪ ਹੈ, ਉਹ ਰੋਜ਼ਾਨਾ ਜਿਹੜਾ ਆਪਾਂ ਕਰਦੇ ਹਾਂ, ਚਾਰ ਸੌ ਦੇ ਕਰੀਬ ਜਿਹੜਾ ਮਰੀਜ਼ ਇੱਥੇ ਆਉਂਦਾ, ਚੈੱਕਅਪ ਕਰਾਉਂਦਾ, ਉਹ ਅਸੀਂ ਇੱਕ ਲੱਖ ਦੇ ਕਰੀਬ ਜਿਹੜਾ ਸਾਲ 'ਚ ਦੇਖ ਲੈਂਦੇ ਹਾਂ।
ਜੀ ਜੀ।
ਬਾਕੀ ਜਿਹੜੇ ਲੈਂਜ ਆ ਹੁਣ ਤੱਕ ਲਗਭਗ ਲਗਭਗ ਇੱਕ ਲੱਖ ਵੀਹ ਹਜ਼ਾਰ ਤੀਹ ਹਜ਼ਾਰ ਦੇ ਕਰੀਬ ਪੈ ਗਏ ਹੋਣਗੇ।
ਹੂੰ ਹੂੰ ਅੱਛਾ, ਇੱਕ ਤਾਂ ਇਹ ਹੈ ਕਿ ਤੁਸੀਂ ਜਿਵੇਂ ਦੱਸਿਆ ਕਿ ਚੈੱਕਅਪ ਤਾਂ ਰੋਜ਼ ਹੁੰਦਾ, ਕਈ ਸੌ ਲੋਕ ਰੋਜ਼ ਆਉਂਦੇ ਨੇ, ਤਿੰਨ ਚਾਰ ਸੌ ਲੋਕ ਚੈੱਕਅਪ ਕਰਾਉਂਦੇ ਨੇ, ਫਿਰ ਤੁਹਾਡੇ ਕੈਂਪ ਲੱਗਦੇ ਨੇ, ਮੈਗਾ ਕੈਂਪ ਵੀ ਸਾਲ ਦੇ ਵਿੱਚ ਇੱਕ ਦੋ ਲੱਗਦੇ ਨੇ ਜਿਹੜੇ ਕਈ ਦਿਨ ਚੱਲਦੇ ਨੇ।
ਹਾਂਜੀ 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 ਹਾਂਜੀ
ਤਾਂ ਇਹਨਾਂ ਤੋਂ ਬਿਨਾਂ ਅਗਰ ਕੋਈ ਬੰਦਾ ਕੈਂਪ ਵਿੱਚ ਨਹੀਂ ਆਉਂਦਾ ਜਾਂ ਕੈਂਪ ਵਿੱਚ ਨਹੀਂ ਆਉਣਾ ਚਾਹੁੰਦਾ, ਉਹਨੂੰ ਲੱਗਦਾ ਕਿ ਮੇਰੀ ਪਾਕਟ ਜਿਹੜੀ ਅਲਾਉ ਕਰਦੀ ਹੈ ਕੁਛ, ਤਾਂ ਕੋਈ ਪੇਡ ਸਰਵਿਸ ਹੁੰਦੀਆਂ ਨੇ ਜਿਹੜੀ ਕਿ ਕੋਈ ਪੈਸੇ ਦੇ ਕੇ ਵੀ ਕਰਵਾ ਸਕਦਾ?
ਹਾਂਜੀ ਹਾਂਜੀ। ਹਾਂ, ਕੋਈ ਅੱਜ ਕੱਲ੍ਹ ਫੋਲਡੇਬਲ ਹੈਗੇ ਹੈ, ਟਰਾਈਫੋਲਡ ਹੈਗੇ ਹੈ, ਕੋਈ ਲੈਂਜ ਕੋਈ ਵਧੀਆ ਉਹ ਪਵਾਉਣਾ ਚਾਹੁੰਦਾ ਤਾਂ ਉਹ ਆਪਦੇ ਖਰਚੇ 'ਤੇ ਜਾਂ ਕੋਈ ਦਾਨ ਜ਼ਿਆਦਾ ਦੇ ਕੇ ਉਹ ਪਵਾ ਸਕਦਾ।
ਹੂੰ ਹੂੰ ਜੀ ਜੀ।
ਬਾਕੀ ਕੋਈ ਗਰੀਬ ਹੈ, ਕੈਂਪ 'ਚ ਨਹੀਂ ਆ ਸਕਦਾ, ਉਹ ਬਾਅਦ 'ਚ ਵੀ ਆ ਸਕਦਾ।
ਹੂੰ
ਜੇ ਕੋਈ ਵੈਸੇ ਵੀ ਕੋਈ ਗਰੀਬ ਆ ਜਾਏ ਤਾਂ ਅਸੀਂ ਉਹਦਾ ਆਪਰੇਸ਼ਨ ਕਰ ਦਿੰਦੇ ਹਾਂ, ਫ੍ਰੀ ਕਰ ਦਿੰਦੇ ਹਾਂ ਬਿਲਕੁਲ, ਉਹਨੂੰ ਕੋਈ ਵੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ।
ਜੀ ਜੀ ਜੀ
ਫ੍ਰੀ ਉਹਦਾ ਲੈਂਜ ਪੈ ਜਾਂਦਾ, ਫ੍ਰੀ ਉਹਦੀ ਮੈਡੀਸਨ ਦਿੱਤੀ ਹੈ।
ਜੀ।
ਸੋ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੁਹਾਡਾ, ਮਿਹਰਬਾਨੀ, ਸਾਨੂੰ ਤੁਸੀਂ ਵਕਤ ਦਿੱਤਾ ਔਰ ਉਮੀਦ ਕਰਦੇ ਹਾਂ ਕਿ ਇਸ ਕੈਂਪ ਤੋਂ ਬਹੁਤ ਸਾਰੇ ਲੋਕ ਫਾਇਦਾ ਉਠਾਉਣਗੇ।
ਬਹੁਤ ਧੰਨਵਾਦ ਤੁਹਾਡਾ ਜੀ। ਬਿਲਕੁਲ ਜੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿਉਂਕਿ ਜਿਹੜੀ ਤੁਹਾਡੀ ਆਵਾਜ਼ ਆ ਉਹ ਹਰ ਘਰ ਤੱਕ ਜਾਂਦੀ ਹੈ। ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੈ। ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਕਿ ਜਿਹੜੇ ਬੰਦੇ ਨੂੰ ਕਿਸੇ ਨੂੰ ਲਿਆ ਕੇ ਉਹਦਾ ਆਪਰੇਸ਼ਨ ਹੋ ਜਾਣਾ ਜਾਂ ਉਹਨੂੰ ਪਤਾ ਲੱਗ ਜਾਣਾ, ਇਹ ਵੀ ਸਾਰਾ ਜਿਹੜਾ ਸਾਨੂੰ ਸੋਸ਼ਲ ਮੀਡੀਆ ਦਾ ਮਾਧਿਅਮ ਹੈ, ਬਹੁਤ ਵੱਡਾ ਮਾਧਿਅਮ ਹੈਗਾ। ਬਹੁਤ ਵੱਡੀ ਸੇਵਾ ਤੁਹਾਡੀ ਵੀ, ਤੁਹਾਡਾ ਬਹੁਤ ਧੰਨਵਾਦ ਹੈ।
ਜੀ। ਸੋ ਦੋਸਤੋ, ਇਹ ਸਨ ਸਾਡੇ ਨਾਲ ਸੰਤ ਰਿਸ਼ੀ ਰਾਮ ਜੀ, ਮਾਤਾ ਅਮਰ ਕੌਰ ਚੈਰੀਟੇਬਲ ਸੁਸਾਇਟੀ ਦੇ ਮੁਖੀ। ਅ, ਜਿਵੇਂ ਕਿ ਅਸੀਂ ਇਸ ਗੱਲਬਾਤ ਦੇ ਵਿੱਚ ਜਾਣਿਆ ਕਿ ਪੰਦਰਾਂ ਫਰਵਰੀ ਨੂੰ ਇਸ ਹਸਪਤਾਲ ਦੇ ਵਿੱਚ, ਜਿਹੜਾ ਜੈਤੋ ਦੇ ਵਿੱਚ ਚਾਈਨਾ ਰੋਡ ਤੇ ਸਥਿਤ ਹੈ, ਉੱਥੇ ਇੱਕ ਕੈਂਪ ਲਾਇਆ ਜਾ ਰਿਹਾ ਅੱਖਾਂ ਦਾ, ਜਿੱਥੇ ਜਿਹੜੇ ਤੁਸੀਂ ਅਗਰ ਤੁਹਾਨੂੰ ਅੱਖਾਂ ਦੀ ਕੋਈ ਤਕਲੀਫ ਹੈ, ਤੁਸੀਂ ਆ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੋ। ਜਿਹੜੇ ਲੋਕਾਂ ਨੂੰ ਅ, ਇਹਦੇ ਵਿੱਚ ਲੈਂਸ ਪਾਉਣ ਦੀ ਜ਼ਰੂਰਤ ਹੋਏਗੀ, ਉਹਨਾਂ ਨੂੰ ਅੱਗੋਂ ਡੇਟਾਂ ਦਿੱਤੀਆਂ ਜਾਂਦੀਆਂ ਨੇ ਤੇ ਉਸ ਤਰੀਕ ਨੂੰ ਆ ਕੇ ਉਹ ਆਪਣਾ ਲੈਂਸ ਜਿਹੜਾ ਪਵਾ ਲੈਂਦੇ ਨੇ। ਖਾਸ ਖਿਆਲ ਰੱਖਣਾ ਕਿ ਜਿਹੜੇ ਲੋਕਾਂ ਨੂੰ ਬੀ ਪੀ ਜਾਂ ਸ਼ੂਗਰ ਦੀ ਬਿਮਾਰੀ ਹੈ, ਉਹਨਾਂ ਦੇ ਆਪਰੇਸ਼ਨ ਤੁਰੰਤ ਨਹੀਂ ਕੀਤੇ ਜਾਣਗੇ, ਉਹਨਾਂ ਨੂੰ ਸਿਰਫ ਦਵਾਈਆਂ ਦਿੱਤੀਆਂ ਜਾਣਗੀਆਂ। ਰਹਿਣ ਸਹਿਣ ਦਾ ਸਾਰਾ ਪ੍ਰਬੰਧ ਜਿਹੜਾ ਇਸ ਸੁਸਾਇਟੀ ਵੱਲੋਂ ਮੁਫਤ ਕੀਤਾ ਜਾਂਦਾ ਹੈ। ਸੋ ਹੁਣ ਇਜਾਜ਼ਤ ਦਿਓ, ਆਪਣਾ ਖਿਆਲ ਰੱਖਿਓ।